ਹਾਂਜੀ, ਚੈਨਲ ਵੇਖਣ ਵਾਲਿਆਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਜਿਹੜਾ ਵੀਡੀਓ ਬਣਾਉਣ ਦਾ ਮਕਸਦ ਆ, ਤੁਸੀਂ ਸਾਹਮਣੇ ਦੇਖ ਰਹੇ ਹੋ ਬੜਾ ਇਕੱਠ ਆ ਜੀ। ਪਹਿਲਾਂ ਇਕੱਠ ਕਹਿੰਦੇ ਵੀ ਕਾਫੀ ਉਲਝਿਆ ਵੀ ਵਿੱਚੇ ਬੰਦੇ ਵਿੱਚੇ ਬੁੜੀਆਂ ਦਾ ਜਿਹੜਾ ਇਕੱਠ ਤੁਸੀਂ ਦੇਖ ਰਹੇ ਹੋ, ਹੁਣ ਬੜਾ ਸੁਚੱਜੇ ਢੰਗ ਨਾਲ ਖੜਾ। ਲਾਈਨਾਂ ਲੱਗੀਆਂ ਨੇ ਬੁੜੀਆਂ ਦੀਆਂ ਤੇ ਬੰਦਿਆਂ ਦੀਆਂ ਅਲੱਗ ਲੱਗੀਆਂ ਨੇ। ਅੱਜ ਜਿਹੜਾ ਇਕੱਠ ਹੋਇਆ ਜੀ, ਕਹਿੰਦੇ ਕਣਕ ਦੀ ਪਰਚੀ ਕਟਾਉਣ ਵਾਸਤੇ ਹੋਇਆ। ਇਹ ਸਰਕਾਰ ਜਿਹੜਾ ਕਣਕ ਆਟਾ ਦੇ ਰਹੀ ਹੈ ਨਾ ਫ੍ਰੀ, ਉਸ ਦੀ ਪਰਚੀ ਕਟਾਉਣ ਵਾਸਤੇ ਇਕੱਠ ਹੋਇਆ। ਆ ਮੁੰਡੇ ਬਾਹਰ ਖੜੇ ਨੇ, ਆ ਭਾਈ ਸਾਹਿਬ ਵੀ ਖੜੇ ਨੇ, ਲੱਗਦਾ ਪਰਚੀ ਦੀ ਉਡੀਕ ਦੇ ਵਿੱਚ। ਆ ਬਜ਼ੁਰਗਾਂ ਦੀ ਲਾਈਨ, ਬੰਦਿਆਂ ਦੀ ਲਾਈਨ ਆ ਜਿਹੜੀ ਅਲੱਗ ਆ ਤੇ ਇੱਥੇ ਬੁੜੀਆਂ ਦੀ ਲਾਈਨ ਅਲੱਗ ਆ। ਉਸ ਤੋਂ ਬਾਅਦ ਫਿਰ ਇਹ ਸਾਰਿਆਂ ਨੇ ਜਿਹੜੀਆਂ ਲਾਈਨਾਂ ਲਵਾਈਆਂ, ਕਹਿੰਦੇ ਵੀ ਜਿਹੜੇ ਪਿੰਡ ਦੇ ਮੁਤਬਰ ਬੰਦੇ ਸੀ ਉਹਨਾਂ ਨੇ ਬੜੇ ਸੁਚੱਜੇ ਢੰਗ ਨਾਲ ਲਾਈਨਾਂ ਲਵਾਈਆਂ। ਸਾਡੇ ਪਿੰਡ ਦੇ ਬੜੇ ਹੋਣਹਾਰ ਵੀਰ ਜੀ ਗੱਭਰੂ ਹੱਥ ਖੜਾ ਕਰ ਰਹੇ ਨੇ, ਫਤਿਹ ਬੁਲਾ ਰਹੇ ਨੇ ਤੇ ਲੱਗਦਾ ਇਹ ਵੀ ਪਰਚੀ ਲਈ ਕਿਸੇ ਨੂੰ ਫੋਨ ਕਰ ਰਹੇ ਵੀ ਸ਼ਾਇਦ ਛੇਤੀ ਕੱਟੀ ਜਾਵੇ। ਆਹ ਸਾਡੇ ਪਿੰਡ ਦਾ ਗੱਭਰੂ ਆ ਜੀ, ਹੁਣੇ ਹੁਣੇ ਥੋੜ੍ਹੇ ਦਿਨ ਹੋਏ ਫੌਜ 'ਚ ਭਰਤੀ ਹੋਇਆ। ਸੋ ਬੜੇ ਜਦੋਂ ਗਰੀਬ ਪਰਿਵਾਰ ਦੇ ਵਿੱਚੋਂ ਕੋਈ ਉੱਠ ਕੇ ਤਰੱਕੀ ਦੀ ਰਾਹ ਵੱਲ ਜਾਂਦਾ ਤੇ ਬੜਾ ਮਨ ਖੁਸ਼ ਹੁੰਦਾ। ਵਿੱਚ ਕੱਪੜਿਆਂ ਵਾਲਾ ਫਿਰਦਾ।
ਸੇਲ ਲਾ ਦਿਓ।
ਇਹ ਬੁੜੀਆਂ ਨੇ ਜਿਹੜੀਆਂ ਦੇ ਉਹਨਾਂ ਦੇ ਲਈ ਵੀ ਕੱਪੜਿਆਂ ਦਾ ਹੱਲ ਆ ਜਿਹੜਾ ਹੋ ਰਿਹਾ ਨਾਲ ਦੀ ਨਾਲ। ਇਹ ਸਾਰੇ ਜਿਹੜੇ ਦੇਖ ਰਹੇ ਨੇ ਪਰਚੀਆਂ ਦੀ ਆਸ ਦੇ ਵਿੱਚ ਖੜੇ ਨੇ ਆਲੇ ਦੁਆਲੇ। ਵਧੀਆ ਕੰਮ ਆ ਜੀ।